ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਧਾਮਾਂ ਦੇ ਦਰਸ਼ਨ ਕਰਦੇ ਕਰਦੇ ਅੱਜ ਪਹੁੰਚੇ ਹਾਂ ਅਸੀਂ ਅ, srihargobindpur ਕਸਬੇ ਦੇ ਵਿੱਚ। ਬਹੁਤ ਹੀ ਪੁਰਾਤਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਵੀ ਆ ਔਰ ਗੁਰੂ ਸਾਹਿਬ ਜੀ ਦੇ ਹੱਥੀਂ ਬਣਾਇਆ ਹੋਇਆ ਇਹ ਗੁਰਦੁਆਰਾ ਸਾਹਿਬ ਹੈ। ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਗੁਰੂ ਕੀ ਮਸੀਤ। ਇਹ ਦੇਖੋ ਜੀ, ਪੁਰਾਤਨ ਉਸ ਜ਼ਮਾਨੇ ਦਾ, ਗੁਰੂ ਸਾਹਿਬ ਜੀ ਦੇ ਜ਼ਮਾਨੇ ਦਾ ਬਣਿਆ ਹੋਇਆ। ਇਹ ਇਹਦਾ ਮੁੱਖ ਦਵਾਰ ਉਸ ਟਾਈਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਛੋਟੀ ਇੱਟ ਦਾ ਬਣਿਆ ਹੋਇਆ। ਤੇ ਇਹ ਗੁਰਦੁਆਰਾ ਗੁਰੂ ਕੀ ਮਸੀਤ srihargobindpur ਹੈ। ਆਜੋ ਤੁਹਾਨੂੰ ਕਰਵਾਉਂਦੇ ਆ ਦਰਸ਼ਨ। ਔਰ ਉੱਪਰ ਤੁਸੀਂ ਦੇਖ ਸਕਦੇ ਹੋ ਉਸ ਟਾਈਮ ਦੀ ਜਿਹੜੀ ਚਿੱਤਰਕਾਰੀ ਵੀ ਅਹ, ਕੀਤੀ ਹੋਈ ਸੀਗੀ ਉਸ ਸਮੇਂ ਦੇ ਵਿੱਚ। ਰੰਗ ਮਾਰ ਦਿੱਤਾ ਗਿਆ ਹੁਣ। ਉੱਪਰ ਥੋੜੀ ਥੋੜੀ ਚਿੱਤਰਕਾਰੀ ਹੈ। ਉੱਪਰ ਤੁਸੀਂ ਦੇਖ ਸਕਦੇ ਹੋ ਉਸ ਟਾਈਮ ਦੀ ਚਿੱਤਰਕਾਰੀ ਗੁਰੂ ਸਾਹਿਬ ਜੀ ਦੇ ਟਾਈਮ ਦੀ ਹੋਈ ਹੈ। ਇਹ ਇਹ ਜਿਹੜੀ ਅ, guru ki masit ਗੁਰਦੁਆਰਾ ਸਾਹਿਬ ਹੈ, ਇਹ ਮਸੀਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਖੁਦ ਇਸ ਪਿੰਡ ਦੇ ਵਿੱਚ ਅ, ਰਹਿਣ ਵਾਲੇ ਜਿਹੜੇ ਮੁਸਲਮਾਨ ਸੀਗੇ ਉਹਨਾਂ ਦੇ ਵਾਸਤੇ ਉਹਨਾਂ ਦੀ ਈਦਗਾਹ ਜਿਹੜੀ ਗੁਰੂ ਹਰ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਬਣਵਾਈ ਸੀਗੀ ਉਸ ਟਾਈਮ ਦੇ ਵਿੱਚ। ਸੋ ਅੱਜ ਵੀ ਇਹ ਜਿਉਂ ਦੀ ਤਿਉਂ ਸਾਂਭ ਕੇ ਰੱਖੀ ਹੋਈ ਹੈ। ਇਹ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਉਸ ਸਮੇਂ ਦੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਮੇਂ ਦੀ ਬਣੀ ਹੋਈ ਬਿਲਡਿੰਗ ਹੈ, ਲੇਕਿਨ ਇਸ ਵੇਲੇ ਥੋੜੀ ਖਸਤਾ ਹਾਲਤ ਦੇ ਵਿੱਚ ਹੈ। ਇਹਨੂੰ ਸਾਂਭ ਸੰਭਾਲ ਦੀ ਕਰ ਰਹੇ ਨੇ ਵੈਸੇ ਬਾਬਾ ਜੀ, ਬਾਬਾ ਕਾਲਾ ਸਿੰਘ ਜੀ ਇੱਥੇ ਜਿਹੜੇ ਸੇਵਾਦਾਰ ਨੇ, ਲੇਕਿਨ ਇਹਨੂੰ ਅਹ, ਵੱਡੇ ਪੱਧਰ ਤੇ ਇਸ ਚੀਜ਼ ਨੂੰ ਜਿਹੜਾ ਉਹ ਸਾਂਭਣ ਦੀ ਲੋੜ ਹੈ। ਸਾਡੀ ਵਿਰਾਸਤ ਵੀ ਹੈ ਔਰ ਸਾਡਾ ਗੁਰਧਾਮ ਵੀ ਹੈ ਸਾਰਾ। ਇੱਕ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਜਿਹੜਾ ਗੁਰੂ ਸਾਹਿਬ ਜੀ ਨੇ ਇੱਥੇ ਉਦੋਂ ਬਣਾਇਆ ਸੀ। ਇੱਥੇ ਹੁਣ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਸੋ ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਹੋਰ ਵੀ ਆਲਾ ਦੁਆਲਾ ਦਿਖਾਉਂਦੇ ਹਾਂ। ਅੱਜ ਦੀ ਤਰੀਕ 'ਚ ਗੁਰਦੁਆਰਾ ਸਾਹਿਬ ਦੀ ਜਿਹੜੀ ਅਹ, ਜਗ੍ਹਾ ਉਹ ਨੀਵੀਂ ਹੋ ਚੁੱਕੀ ਹੈ, ਅਹ, ਕਿਉਂਕਿ ਬਿਲਡਿੰਗਾਂ ਆਲੇ ਦੁਆਲੇ ਉੱਚੀਆਂ ਬਣ ਗਈਆਂ ਨੇ, ਆਲੇ ਦੁਆਲੇ ਘਰ ਜਿਹੜੇ ਬਹੁਤ ਬਣ ਗਏ ਨੇ, ਦੇਖਿਆ ਤੁਸੀਂ। ਔਰ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਆ, ਇਹ ਹੈ ਉਹ ਪੁਰਾਤਨ ਖੂਹ। ਇਹ ਖੂਹ ਵੀ ਦੱਸਿਆ ਜਾਂਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਦਾ, ਜਦੋਂ ਗੁਰੂ ਸਾਹਿਬ ਜੀ ਨੇ ਅ, guru ki masit ਦਾ ਨਿਰਮਾਣ ਕਰਵਾਇਆ ਤੇ ਇਹ ਖੂਹ ਵੀ ਉਸੇ ਸਮੇਂ ਦਾ ਜੀ।
ਬਹੁਤ ਡੂੰਘਾ ਖੂਹ ਹੈ ਜੀ। ਸੋ ਥੋੜਾ ਬਹੁਤ ਇਹਦੇ ਉੱਪਰ ਉਹ ਚੱਕਰੀ ਵਗੈਰਾ ਹੈ ਜੇ। ਤੇ ਇਹ ਗੁਰਦੁਆਰਾ ਸਾਹਿਬ ਦੀ ਕੰਧ ਦੀ ਬਾਹਰ ਦੀ ਜਿਹੜੀ ਕੰਧ ਹੈ ਉਸੇ ਸਮੇਂ ਦੀ ਪੁਰਾਤਨ, ਉਹ ਜਿਉਂ ਦੀ ਤਿਉਂ ਅਜੇ ਤੱਕ ਪਈ ਹੋਈ ਹੈ। ਸੋ ਇਹ ਸਾਰੀ ਜਗ੍ਹਾ ਗੁਰਦੁਆਰਾ ਸਾਹਿਬ ਦੀ ਹੈ। ਇੱਥੇ ਹੁਣ ਜਿਹੜੇ ਸੇਵਾਦਾਰ ਨੇ ਉਹ ਇਸ ਵੇਲੇ ਕਿਤੇ ਗਏ ਹੋਏ ਨੇ, ਮੁੱਖ ਸੇਵਾਦਾਰ, ਉਹਨਾਂ ਦੀ ਰਿਹਾਇਸ਼ ਹੈ ਇੱਧਰ। ਕਾਫੀ ਫੁੱਲ ਬੂਟੇ ਪੌਦੇ ਵਗੈਰਾ ਕਾਫੀ ਉਹਨਾਂ ਨੇ ਇੱਥੇ ਲਗਾ ਕੇ ਰੱਖੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਵਾਰੀ ਸਾਧ ਸੰਗਤ ਜੀ, ਦੇਸਾਂ ਪ੍ਰਦੇਸਾਂ ਵਿੱਚ ਸਾਧ ਸੰਗਤ ਜੀ, ਜਿਸ ਸਥਾਨ ਤੇ ਦਾਸ ਖੜਾ ਹੈ, ਇਹ ਉਹ ਸਥਾਨ ਹੈ ਜੋ srihargobindpur ਸਾਹਿਬ ਦੇ ਵਿੱਚ Gurudwara Guru Ki Masit. ਇਸ ਅਸਥਾਨ ਤੇ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਸੋਹਣਿਆਂ ਦੇ ਸੁਲਤਾਨ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਪਿਤਾ ਨੇ ਆਪ ਬੈਠ ਕੇ ਜੋ ਕਿ ਮੁਸਲਮਾਨ ਵੀਰਾਂ ਵਾਸਤੇ ਨਮਾਜ਼ ਗੁਜ਼ਾਰਨ ਵਾਸਤੇ ਇਹ ਮਸਜਿਦ ਆਪ ਬਣਵਾਈ ਆਪਣੀ ਰੇਖ ਦੇਖ ਵਿੱਚ। ਇੰਨਾ ਪਿਆਰ ਹਰ ਕੌਮ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਕਰਦੇ ਸਨ, ਇੱਥੋਂ ਪਤਾ ਲੱਗਦਾ ਹੈ। ਤੇ ਇਹ ਪੁਰਾਤਨ ਸਥਾਨ ਹੈ ਜਿੱਥੇ ਹੁਣ ਸੇਵਾ ਚੱਲ ਰਹੀ ਹੈ। ਤਰਨਾ ਦਲ ਜਥੇਦਾਰ ਬਾਬਾ ਜੋਗਾ ਸਿੰਘ ਜੀ, ਉਹਨਾਂ ਦੇ ਜੋ ਅੱਗੇ ਸੇਵਾਦਾਰ ਸੇਵਕ ਬਾਬਾ ਕਾਲਾ ਸਿੰਘ ਜੀ ਸੇਵਾ ਕਰਦੇ ਨੇ ਤੇ ਬੜੇ ਪਿਆਰ ਨਾਲ ਸੇਵਾ ਕਰਦੇ, ਆਉਂਦਿਆਂ ਜਾਂਦਿਆਂ ਰਾਹੀਆਂ ਨੂੰ ਜੋ ਦਰਸ਼ਨ ਮੇਲਾ ਕਰਨ ਆਉਂਦੇ ਉਹਨਾਂ ਵਾਸਤੇ ਪ੍ਰਸ਼ਾਦਾ ਜਲ ਪਾਣੀ ਦੀ ਸੇਵਾ ਕਰਦੇ, ਬੜਾ ਪਿਆਰ ਕਰਦੇ ਆ। ਤੇ ਇਹ ਇੱਕ ਕਿਉਂਕਿ ਹੋਰ ਵੀ ਗੁਰਦੁਆਰੇ srihargobindpur ਸਾਹਿਬ ਵਿੱਚ ਹੈ ਹਨ, ਉਹਨਾਂ ਵਿੱਚੋਂ ਇਹ guru ki masit ਵਰਲਡ ਦੇ ਵਿੱਚ ਇੱਕ ਹੀ ਗੁਰਦੁਆਰਾ ਸਾਹਿਬ ਹੈ, ਕਿਉਂਕਿ ਹੁਣ ਜਿੱਥੇ ਮਸਜਿਦ ਸੀ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁਸ਼ੋਭਿਤ ਹੈ। ਤੇ ਹੁਣ guru ki masit ਕਿਉਂਕਿ ਨਾਉ ਤਾਂ ਹੀ ਗੁਰੂ ਦੇ ਨਾਲ ਜੁੜਿਆ ਹੈ, ਨਾਂ guru ki masit ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਉਹੋ ਹੀ ਇੱਟਾਂ, ਉਹੋ ਹੀ ਬਿਲਡਿੰਗ ਹੈ ਜੋ ਸਾਰਾ ਸਾਂਭ ਸੰਭਾਲ ਕੇ ਰੱਖਿਆ ਹੈ। ਇਸ ਕਰਕੇ ਇਹਦਾ ਇਤਿਹਾਸ guru ki masit ਦਾ ਇਹ ਹੈ ਕਿ ਪਾਤਸ਼ਾਹ ਨੇ ਆਪ ਮੁਸਲਮਾਨ ਵੀਰਾਂ ਵਾਸਤੇ ਨਮਾਜ਼ ਕਰਨ ਵਾਸਤੇ, ਨਮਾਜ਼ ਗੁਜ਼ਾਰਨ ਵਾਸਤੇ ਇਹ ਜਗ੍ਹਾ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਧ ਸੰਗਤ ਜੀ, ਇਹ ਗੁਰਦੁਆਰਾ ਗੁਰੂ ਕੀ ਮਸੀਤ srihargobindpur ਸਾਹਿਬ ਤੁਸੀਂ ਦਰਸ਼ਨ ਕੀਤੇ ਨੇ। ਸੋ ਲੋੜ ਹੈ ਅਜਿਹੀਆਂ ਜਿਹੜੀਆਂ ਸਾਡੀਆਂ ਵਿਰਾਸਤਾਂ ਨੇ ਪੁਰਾਤਨ, ਇਹਨਾਂ ਨੂੰ ਸਾਂਭਣ ਦੀ ਵੀ ਲੋੜ ਹੈ, ਕਿਉਂਕਿ ਦੇਖ ਕੇ ਲੱਗਦਾ ਥੋੜਾ ਜਿਹਾ ਕਿ ਇਹਨੂੰ ਸ- ਅ, ਸਾਂਭ ਸੰਭਾਲ ਦੀ ਔਰ ਮੁਰੰਮਤ ਦੀ ਕਾਫੀ ਜ਼ਰੂਰਤ ਹੈ, ਤਾਂ ਕਿ ਜਿਹੜੇ ਅਜਿਹੇ ਸਾਡੇ ਧਰੋਹਰ ਨੇ ਉਹ ਬਣੇ ਰਹਿਣ, ਹਮੇਸ਼ਾ ਵਾਸਤੇ ਸਾਂਭੇ ਰਹਿਣ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਕਿਸੇ ਹੋਰ ਧਾਰਮਿਕ ਸਥਾਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।